ਇਸ ਪਿੰਡ ਦੀਆਂ ਜਿੰਨੀਆਂ ਤਾਰੀਫਾਂ ਕਰੋਗੇ, ਓਨੀਆਂ ਤੁਹਾਨੂੰ ਘੱਟ ਲੱਗਣਗੀਆਂ, ਕਿਉਂਕਿ ਇਸ ਪਿੰਡ ਦੇ ਕੋਲ ਆਪਣਾ ਪੈਟਰੋਲ ਪੰਪ ਆ, ਆਪਣਾ ਗੋਬਰ ਗੈਸ ਪਲਾਂਟ ਆ, ਸੌ ਤੋਂ ਵੱਧ ਖੇਤੀ ਸੰਦ ਆ ਮਾਡਰਨ ਟੈਕਨੀਕ ਦੇ ਅਤੇ ਪੰਜ ਆਪਣੇ ਟਰੈਕਟਰ ਨੇ। ਹੋਰ ਦੀ ਹੋਰ ਛੱਡੋ, ਇਸ ਪਿੰਡ ਦੇ ਕੋਲ ਆਪਣੀ ਇੱਕ ਬੈਂਕ ਹੈ, ਜਿਸ ਦੇ ਵਿੱਚ ਪਿੰਡ ਵਾਲਿਆਂ ਦਾ ਸਤਾਈ ਕਰੋੜ ਰੁਪਈਆ ਪਿਆ ਏ। ਹੁਣ ਇਹ ਚੀਜ਼ਾਂ ਕਿਵੇਂ ਸੰਭਵ ਹੋ ਸਕਦੀਆਂ ਨੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਵੀ ਦੱਸੀ ਜਾਊਂਗਾ ਅਤੇ ਨਾਲ ਉਹਦੀ ਡਿਟੇਲ ਵੀ ਦੱਸੂੰਗਾ। ਇਹ ਅਸੀਂ ਲਾਂਬੜਾ ਕਾਂਗੜੀ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੀ ਕੋਆਪਰੇਟਿਵ ਸੁਸਾਇਟੀ ਨੇ ਇਹ ਹੰਬਲਾ ਮਾਰ ਕੇ ਸੰਦ ਬਣਾਏ ਨੇ। ਇਹ ਡਰੋਨ ਦੀ ਕੀਮਤ ਪੰਦਰਾਂ ਲੱਖ ਰੁਪਈਆ ਏ, ਪਰ ਇਸ ਨੂੰ ਕੋਆਪਰੇਟਿਵ ਸੁਸਾਇਟੀ ਨੇ ਆਪਣੀ ਤਕਨੀਕ ਦੇ ਨਾਲ ਇਸ ਨੂੰ ਖਰੀਦਿਆ ਕਹਿ ਲਓ ਜਾਂ ਲਿਆ ਏ। ਅਤੇ ਇੱਥੇ ਗੋਬਰ ਗੈਸ ਦਾ ਪਲਾਂਟ ਐਡਾ ਤਗੜਾ ਬਣਾਇਆ ਅਤੇ ਐਡਾ ਵਧੀਆ ਬਣਾਇਆ ਕਿ ਤੁਹਾਨੂੰ ਜਿਹੜੀ ਗੈਸ ਸਿਲੰਡਰ ਦੇ ਵਿੱਚ ਅੱਠ ਸੌ, ਨੌ ਸੌ ਜਾਂ ਹਜ਼ਾਰ ਰੁਪਏ ਦੀ ਮਿਲਦੀ ਹੈ, ਇੱਥੇ ਸਿਰਫ ਓਨੀ ਗੈਸ ਦੋ ਸੌ ਬਹੱਤਰਾਂ ਰੁਪਈਆਂ ਦੀ ਮਿਲ ਜਾਂਦੀ ਹੈ। ਹੁਣ ਇਹ ਚੀਜ਼ਾਂ ਸੰਭਵ ਕਿਵੇਂ ਹੁੰਦੀਆਂ ਨੇ, ਇਹ ਵੀ ਤੁਹਾਨੂੰ ਦੱਸਦੇ ਹਾਂ। ਲਾਂਬੜਾ ਕਾਂਗੜੀ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਜਿਹੜੀ ਹੈ, ਉੱਨੀ ਸੌ ਵੀਹ ਦੇ ਵਿੱਚ ਸਥਾਪਿਤ ਕੀਤੀ ਗਈ ਸੀ, ਪਰ ਇਸ ਨੂੰ ਹੌਲੀ ਹੌਲੀ ਰਨ ਕਰਦਿਆਂ ਅੱਗੇ ਦੀ ਅੱਗੇ ਪੀੜ੍ਹੀ ਜਿਹੜੀ ਹੈ ਉਹ ਪਿੰਡ ਵਾਲਿਆਂ ਨੇ ਜਾਰੀ ਰੱਖੀ। ਹੁਣ ਇਹ ਜਿਹੜੇ ਖੇਤੀ ਸੰਦ ਨੇ, ਇਹ ਕੋਆਪਰੇਟਿਵ ਸੁਸਾਇਟੀ ਨੇ ਆਪਣੇ ਕੰਮਾਂ ਵਾਸਤੇ ਨਹੀਂ ਵਰਤਣੇ। ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਹੁੰਦੀਆਂ ਨੇ, ਉਹ ਪਿੰਡ ਵਾਸਤੇ ਹੁੰਦੀਆਂ ਨੇ, ਪਿੰਡ ਲਈ ਹੀ ਬਣਾਈਆਂ ਜਾਂਦੀਆਂ ਨੇ ਅਤੇ ਪਿੰਡ ਲਈ ਹੀ ਕੰਮ ਕਰਦੀਆਂ ਨੇ। ਲਗਭਗ ਸੌ ਤੋਂ ਵੱਧ ਇਹ ਮਾਡਰਨ ਟੈਕਨੀਕ ਦੇ ਖੇਤੀ ਸੰਦ ਨੇ, ਜਿਹੜੇ ਸਿਰਫ ਪਿੰਡ ਵਾਲਿਆਂ ਵਾਸਤੇ ਹੁੰਦੇ ਆ। ਪੰਜ ਟਰੈਕਟਰ ਨੇ, ਤੁਸੀਂ ਟਰੈਕਟਰ ਲਓ ਇੱਥੋਂ, ਇੱਥੋਂ ਤੁਸੀਂ ਹਲਾਂ ਪਾਓ, ਤਵੀਆਂ ਪਾਓ, ਜਿਹੜੀ ਵੀ ਟੈਕਨੀਕ ਦੀ ਤੁਹਾਨੂੰ ਮਸ਼ੀਨਰੀ ਚਾਹੀਦੀ ਹੈ, ਇੱਥੋਂ ਲੈ ਕੇ ਬਹੁਤ ਘੱਟ ਪੈਸਿਆਂ 'ਚ, ਜਿਵੇਂ ਚਾਲੀ ਰੁਪਈਏ 'ਚ, ਪੰਜਾਹ ਰੁਪਏ 'ਚ, ਕੋਈ ਸੌ ਰੁਪਏ 'ਚ ਹੈ, ਤੁਹਾਨੂੰ ਹੁਣ ਲੱਖਾਂ ਰੁਪਈਏ ਖਰੀਦਣ ਦੀ ਲੋੜ ਨਹੀਂ ਹੈ। ਇਸ ਪਿੰਡ ਦੇ ਵਿੱਚ ਇੱਕਾ ਦੁੱਕਾ ਹੀ ਟਰੈਕਟਰ ਨੇ ਕਹਿੰਦੇ ਆਪਣੇ ਘਰਾਂ ਦੇ ਵਿੱਚ, ਅਤੇ ਉਹ ਵੀ ਜਦੋਂ ਆਉਂਦੇ ਆ, ਉਹ ਇੱਥੋਂ ਸਾਡੇ ਕੋਲੋਂ ਖੇਤੀ ਸੰਦ ਲੈ ਜਾਂਦੇ ਆ ਅਤੇ ਖੁਸ਼ਹਾਲ ਪਿੰਡ ਹੈ, ਕਿਉਂਕਿ ਇਹੀ ਕਾਰਨ ਹੁੰਦੇ ਆ ਵੀ ਜਦੋਂ ਜ਼ਿਮੀਂਦਾਰ ਸੰਦਾਂ ਉੱਤੇ ਵੱਧ ਪੈਸੇ ਲਾ ਦਿੰਦੇ ਆ ਅਤੇ ਮੁੜ ਕੇ ਕਰਜ਼ਾ ਚੜ੍ਹਿਆ ਰਹਿੰਦਾ, ਅਤੇ ਉਹ ਕਰਜ਼ਾ ਨਾ ਚੜ੍ਹੇ, ਇਸੇ ਕਰਕੇ ਕੋਆਪਰੇਟਿਵ ਸੁਸਾਇਟੀ ਨੇ ਇਹ ਸਾਰਾ ਕੁਝ ਆਪਣਾ ਖਰੀਦਿਆ ਹੋਇਆ। ਇਸ ਪਿੰਡ ਦੀ ਸਾਲਾਨਾ ਟਰਨਓਵਰ ਸੁਣ ਕੇ ਇੱਕ ਵਾਰੀ ਤਾਂ ਬੰਦੇ ਦੇ ਤੋਤੇ ਉੱਡ ਜਾਂਦੇ ਆ ਕਿ ਇੱਕ ਪਿੰਡ ਦੀ ਇੰਨੀ ਟਰਨਓਵਰ ਹੋ ਸਕਦੀ ਹੈ। ਸੱਤਰ ਕਰੋੜ ਰੁਪਈਆ ਇਹਨਾਂ ਦੀ ਟਰਨਓਵਰ ਹੈ। ਹੁਣ ਸੱਤਰ ਕਰੋੜ ਕਿਵੇਂ ਬਣਦੀ ਹੈ? ਜਿਵੇਂ ਬੈਂਕ ਦੇ ਵਿੱਚ ਲੈਣ ਦੇਣ ਹੋ ਗਿਆ, ਉਸੇ ਤਰੀਕੇ ਨਾਲ ਬੈਂਕਾਂ 'ਚ ਲੈਣ ਦੇਣ ਹੁੰਦਾ, ਜਿਵੇਂ ਬਾਹਰ ਆਪਣੀਆਂ ਆਮ ਬੈਂਕਾਂ ਦੇ ਵਿੱਚ ਹੁੰਦਾ।
ਹੁਣ ਜਿਵੇਂ ਇਹ ਐਂਬੂਲੈਂਸ ਆ, ਇਹ ਵੀ ਕੋਆਪਰੇਟਿਵ ਸੁਸਾਇਟੀ ਦੀ ਆਪਣੀ ਐਂਬੂਲੈਂਸ ਆ। ਇਹਨਾਂ ਨੇ ਕਿਹਾ ਹੋਇਆ ਇਸ ਐਂਬੂਲੈਂਸ ਨੂੰ ਕਿ ਤੁਹਾਨੂੰ ਜਦੋਂ ਫੋਨ ਆਵੇ, ਤੁਸੀਂ ਅਮੀਰ ਨਹੀਂ ਵੇਖਣਾ, ਤੁਸੀਂ ਗਰੀਬ ਨਹੀਂ ਵੇਖਣਾ, ਪਹਿਲਾਂ ਬੰਦੇ ਨੂੰ ਹਸਪਤਾਲ ਲੈ ਕੇ ਜਾਣਾ, ਉੱਥੇ ਆਪ ਉਹਦਾ ਫਾਰਮ ਭਰਾਉਣਾ ਅਤੇ ਇਲਾਜ ਸ਼ੁਰੂ ਕਰਾ ਦੇਣਾ, ਬਾਕੀ ਦਾ ਕੰਮ ਕੋਆਪਰੇਟਿਵ ਸੁਸਾਇਟੀ ਦਾ ਹੈ। ਇਹ ਆਪ ਦੱਸਦੇ ਆ ਵੀ ਇਲਾਜ ਦੁੱਖੋਂ ਅਸੀਂ ਆਪਣਾ ਬੰਦਾ ਨਹੀਂ ਜਾਣ ਦੇਈਦਾ। ਇਹ ਕੋਆਪਰੇਟਿਵ ਸੁਸਾਇਟੀ ਦਾ ਮੇਨ ਦਫ਼ਤਰ ਆ, ਇਸੇ ਦੇ ਅੰਦਰ ਬੈਂਕ ਬਣੀ ਹੋਈ ਹੈ ਅਤੇ ਇਹਦੇ ਨਾਲ ਹੀ ਖਾਦ ਸਟੋਰ ਵੀ ਇਹਨਾਂ ਦਾ ਆਪਣਾ ਹੈ। ਜਿਵੇਂ ਬਾਹਰੋਂ ਖਾਦਾਂ ਅਸੀਂ ਲੈਂਦੇ ਹਾਂ ਅਤੇ ਉਹ ਬਹੁਤ ਰੇਟ ਵੱਧ 'ਤੇ ਮਿਲਦੀਆਂ ਨੇ, ਕਈ ਵਾਰੀ ਸਾਨੂੰ ਪੈਸੇ ਮੌਕੇ 'ਤੇ ਦੇ ਕੇ ਲਿਆਉਣੇ ਪੈਂਦੇ ਆ, ਪਰ ਇੱਥੇ ਪਿੰਡ ਵਾਲਿਆਂ ਨੇ ਆਪਣਾ ਖਾਦ ਸਟੋਰ ਬਣਾ ਕੇ ਇਹ ਰੇਟ ਲਿਖੇ ਹੋਏ ਆ, ਬਹੁਤ ਘੱਟ ਰੇਟ ਹੈ। ਅਤੇ ਜੇ ਤੁਸੀਂ ਪੈਸੇ ਬਾਅਦ 'ਚ ਦੇਣੇ ਆ ਅਤੇ ਪਹਿਲਾਂ ਤੁਸੀਂ ਖਾਦ ਲੈਣੀ ਆ ਤਾਂ ਉਹ ਵੀ ਇੱਥੇ ਸਕੀਮ ਹੈਗੀ ਆ। ਦਵਾਈਆਂ ਇੱਥੇ ਹਰ ਤਰ੍ਹਾਂ ਦੀਆਂ ਮਿਲ ਜਾਂਦੀਆਂ ਨੇ, ਤੁਹਾਨੂੰ ਸ਼ਹਿਰ ਜਾਣ ਦੀ ਵੀ ਲੋੜ ਨਹੀਂ ਪੈਂਦੀ। ਅਤੇ ਜੇ ਤੁਹਾਨੂੰ ਇਸ ਪਿੰਡ ਦੀ ਤਕਨੀਕ, ਪਿੰਡ ਨੇ ਜੋ ਕੁਝ ਕੀਤਾ ਆਪਣੇ ਲੋਕਾਂ ਲਈ, ਉਹ ਵਧੀਆ ਲੱਗਿਆ ਤਾਂ ਇੱਕ ਵਾਰੀ ਅੱਗੇ ਦੀ ਅੱਗੇ ਇਸ ਨੂੰ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਪਿੰਡ ਵਾਲਿਆਂ ਦਾ ਹੌਸਲਾ ਵੀ ਵਧਾਇਓ। ਧੰਨ।